ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਤੇ ਜਗਤਾਰ ਸਿੰਘ ਹਵਾਰਾ ਨੂੰ ਲੈ ਕੇ ਬੜੀ ਵੱਡੀ ਖੁਸ਼ਖਬਰੀ ਆ ਚੁੱਕੀ ਹੈ। ਦਰਅਸਲ ਇੱਕ ਪਾਸੇ ਵਿਵਾਦ ਵੀ ਖੜਾ ਹੋ ਚੁੱਕਿਆ ਪੂਰੇ ਪੰਜਾਬ ਦੇ ਵਿੱਚ। ਉਹ ਗੱਲ ਕੀ ਹੈ, ਭਾਈ ਅੰਮ੍ਰਿਤਪਾਲ ਸਿੰਘ ਤੇ ਜਗਤਾਰ ਸਿੰਘ ਹਵਾਰਾ, ਇਹਨਾਂ ਦੀ ਗੱਲ ਮੈਂ ਤੁਹਾਨੂੰ ਦੱਸਦਾ। ਪਹਿਲਾਂ ਤੁਸੀਂ ਇਹ ਸੁਣੋ ਕਿ ਇੱਕ ਪਾਸੇ ਸਾਡੇ ਬੰਦੀ ਸਿੰਘ ਅੰਦਰ ਨੇ ਤਾਂ ਦੂਜੇ ਪਾਸੇ ਜਿਹੜਾ ਕਿ ਰਾਮ ਰਹੀਮ ਨੂੰ ਪੈਰੋਲ ਦਿੱਤੀ ਜਾ ਰਹੀ ਹੈ। ਮੈਂ ਤੁਹਾਡੇ ਸਾਹਮਣੇ ਸੁਣਾਉਂਗਾ। ਇਹ ਕੁਛ ਹੀ ਦਿਨ ਹੋਏ ਸੀ ਜਿਹੜਾ ਕਿ ਰਾਮ ਰਹੀਮ ਨੂੰ ਜੇਲ੍ਹ ਦੇ ਵਿੱਚ ਵਾਪਸ ਗਿਆ, ਤਾਂ ਉਸ ਤੋਂ ਬਾਅਦ ਹਰਿਆਣਾ ਸਰਕਾਰ ਦੇ ਜ਼ਰੀਏ ਉਹਨੂੰ ਬਾਹਰ ਲਿਆਂਦਾ ਜਾ ਰਿਹਾ ਹੈ। ਤਾਂ ਪਹਿਲਾਂ ਤੁਸੀਂ ਦੋ ਸ਼ਬਦ ਇਹ ਸੁਣੋ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਤੇ ਜਗਤਾਰ ਸਿੰਘ ਹਵਾਰਾ, ਇਹਨਾਂ ਦੀ ਖੁਸ਼ਖਬਰੀ ਮੈਂ ਤੁਹਾਡੇ ਸਾਹਮਣੇ ਧਰੂੰਗਾ। ਪਹਿਲਾਂ ਸੁਣੋ ਇਹ ਜਿਹੜੀ ਕਿ ਮਾਮਲਾ ਪੂਰਾ ਰਾਮ ਰਹੀਮ ਦਾ ਕੀ ਹੈ ਬਾਹਰ ਲਿਆਉਣ ਦਾ।
ਪੈਰੋਲ ਮੰਗੀ ਹੈ। ਹਰਿਆਣਾ ਸਰਕਾਰ ਨੂੰ ਦੱਸ ਦਈਏ ਕਿ ਅਰਜ਼ੀ ਲਗਾਈ ਗਈ ਹੈ। ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ। ਤਾਂ ਚੋਣ ਕਮਿਸ਼ਨ ਨੇ ਪੁੱਛਿਆ ਕਿ ਕੋਈ ਐਮਰਜੈਂਸੀ ਸਥਿਤੀ ਹੈ ਜਿਸ ਦੇ ਤਹਿਤ ਪੈਰੋਲ ਦਿੱਤੀ ਜਾਵੇ। ਤਾਂ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰਨਾ ਅਜੇ ਬਾਕੀ ਹੈ। 2 ਸਤੰਬਰ ਨੂੰ ਦੱਸ ਦਈਏ ਕਿ 21 ਦਿਨ ਦੀ ਫਰਲੋ ਖਤਮ ਕਰਕੇ ਜੇਲ੍ਹ ਦੇ ਵਿੱਚ ਰਾਮ ਰਹੀਮ ਗਿਆ ਸੀ। 2 ਸਤੰਬਰ ਨੂੰ ਹੀ ਅਜੇ ਵਾਪਸੀ ਹੋਈ ਹੈ ਔਰ ਅਜਿਹੇ ਦੇ ਵਿੱਚ ਹੁਣ ਕੁਝ ਦਿਨਾਂ ਬਾਅਦ ਹੀ, ਯਾਨੀ ਕਿ ਅਜੇ ਇੱਕ ਮਹੀਨਾ ਵੀ ਪੂਰਾ ਨਹੀਂ ਹੋਇਆ, ਤਾਂ ਇਸ ਦੇ ਵਿਚਕਾਰ ਫਿਰ ਤੋਂ ਜਿਹੜੀ ਹੈ ਉਹ ਮਨਜ਼ੂਰੀ ਮੰਗੀ ਗਈ ਹੈ, ਬਾਹਰ ਆਉਣ ਦੇ ਲਈ ਮਨਜ਼ੂਰੀ ਮੰਗੀ ਗਈ ਹੈ, ਯਾਨੀ ਕਿ ਫਿਰ ਤੋਂ ਰਾਮ ਰਹੀਮ ਦੇ ਵੱਲੋਂ ਪੈਰੋਲ ਦੀ ਮੰਗ ਕੀਤੀ ਗਈ ਹੈ। ਤਾਂ ਹੁਣ ਹਰਿਆਣਾ ਸਰਕਾਰ ਅਰਜ਼ੀ ਜਿਹੜੀ ਹੈ ਉਹ ਲਗਾਈ ਗਈ ਹੈ। ਤਾਂ ਸੂਬਾ ਸਰਕਾਰ ਨੇ ਚੋਣ ਕਮਿਸ਼ਨ ਤੋਂ ਮਨਜ਼ੂਰੀ ਮੰਗੀ ਹੈ, ਕਿਉਂਕਿ ਸਿੱਧੇ ਤੌਰ ਤੇ ਇਲੈਕਸ਼ਨ ਨੇ ਹਰਿਆਣਾ ਦੇ ਵਿੱਚ ਔਰ ਅਜਿਹੇ ਦੇ ਵਿਚਾਲੇ ਰਾਮ ਰਹੀਮ ਦੇ ਵੱਲੋਂ ਇਹ ਮਨਜ਼ੂਰੀ ਜਿਹੜੀ ਹੈ ਮੰਗੀ ਗਈ ਹੈ। ਰਾਮ ਰਹੀਮ ਦੇ ਵੱਲੋਂ ਅਰਜ਼ੀ ਜਿਹੜੀ ਹੈ ਲਗਾਈ ਗਈ ਹੈ। ਤਾਂ
ਦੇਖੋ, ਮੈਂ ਪਹਿਲਾਂ ਤੁਹਾਨੂੰ ਖੁਸ਼ਖਬਰੀ ਦੱਸ ਦਿਆਂ ਸਿੰਘਾਂ ਦੀ। ਤੁਸੀਂ ਕਹੋਗੇ ਗੱਲ ਲੰਬੀ ਹੋ ਚੱਲੀ ਹੈ, ਪਰ ਦੇਖੋ, ਪਹਿਲਾਂ ਤਾਂ ਇਹ ਗੱਲ ਹੈ, ਜਗਤਾਰ ਸਿੰਘ ਹਵਾਰਾ, ਜਥੇਦਾਰ ਗਿਆਨੀ ਜਗਤਾਰ ਸਿੰਘ ਹਵਾਰਾ ਲਈ ਵੱਡੀ ਖੁਸ਼ਖਬਰੀ ਪਹਿਲੀ ਕਿ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ, ਜਿਹੜੀ ਕਿ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਆਪਣੀ ਅਰਜ਼ੀ ਦਾਖਲ ਕੀਤੀ ਸੀ ਕਿ ਮੈਨੂੰ ਇਸ ਜੇਲ੍ਹ ਦੇ ਵਿੱਚੋਂ, ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਜਗਤਾਰ ਸਿੰਘ ਹਵਾਰਾ ਜੀ, ਤਾਂ ਉਹਨਾਂ ਨੂੰ ਹੁਣ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ। ਪਹਿਲੀ ਖੁਸ਼ਖਬਰੀ ਸਿੱਖ ਕੌਮ ਦੇ ਲਈ ਇਹ ਹੈ। ਦੂਜੀ ਖੁਸ਼ਖਬਰੀ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਰਾਮ ਰਹੀਮ ਬਾਰੇ ਕੀ ਕਿਹਾ, ਮੈਂ ਪਹਿਲਾਂ ਤੁਹਾਨੂੰ ਉਹ ਸੁਣਾਊਂ ਕਿ ਭਾਈ ਅੰਮ੍ਰਿਤਪਾਲ ਸਿੰਘ ਰਾਮ ਰਹੀਮ ਬਾਰੇ ਕੀ ਵਿਚਾਰ ਰੱਖਦੇ ਨੇ, ਉਹ ਸੁਣੋ ਪਹਿਲਾਂ, ਫਿਰ ਸਾਡੀ ਕੌਮ ਨੂੰ ਇਹਦੇ ਉੱਤੇ ਪਹਿਰਾ ਦੇਣਾ ਚਾਹੀਦਾ ਤੇ ਇਹਦੇ ਉੱਤੇ ਚੱਲਣਾ ਚਾਹੀਦਾ। ਸੁਣੋ ਪਹਿਲਾਂ, ਮੈਂ ਤੁਹਾਡੇ ਸਾਹਮਣੇ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬੋਲ ਆ ਜਿਹੜੇ, ਉਹ ਸੁਣਾਉਣਾ ਚਾਹੂੰਗਾ।
ਤੇ ਕਹਿੰਦਾ ਮੋਮਬੱਤੀਆਂ ਜਗਾਉਣ ਨਾਲੋਂ ਮਹੱਲਾ ਕੱਢਣਾ ਚਾਹੀਦਾ, ਜਿੱਥੇ ਮੋਮਬੱਤੀਆਂ ਜਗਾ ਕੇ ਰੋਸ ਸ਼ਾਂਤੀ ਮਾਰਚ ਕਰਦੇ ਆ। ਮਹੱਲਾ ਕੱਢ ਕੇ ਹਕੂਮਤ ਨੂੰ ਦੱਸਣਾ ਚਾਹੀਦਾ ਵੀ ਖਾਲਸਾ ਜਿਉਂਦਾ ਜਾਗਦਾ ਹੈ ਤੇ ਇਹਨੂੰ ਹਰਾਇਆ ਨਹੀਂ ਜਾ ਸਕਦਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਬੰਦੀ ਸਿੰਘਾਂ ਨੂੰ ਰਿਹਾਈ ਕਰਨ ਦੇ ਲਈ ਕਾਫੀ ਮੰਗ ਉੱਠ ਰਹੀ ਹੈ ਜੀ, ਉਹਦੇ ਵਾਸਤੇ ਕੀ ਕੀਤਾ ਜਾ ਰਿਹਾ ਹੈ?
ਗੱਲ ਇਹ ਆ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਲਈ ਵੀ ਖਾਲਸੇ ਪੰਥ ਨੂੰ ਇਕੱਠਿਆਂ ਹੋ ਕੇ ਸੰਘਰਸ਼ ਕਰਨਾ ਪੈਣਾ ਹੈ। ਹਕੂਮਤ ਨੇ ਬੰਦਿਆਂ ਨੂੰ ਛੱਡਣਾ ਨਹੀਂ ਸਾਡਿਆਂ ਨੂੰ, ਜਿੰਨਾ ਚਿਰ ਅਸੀਂ ਸੰਘਰਸ਼ ਨਹੀਂ ਕਰਦੇ।
ਸਰ, ਰਾਮ ਰਹੀਮ ਨੂੰ ਪਰੋਲ ਤੇ ਲਗਾਤਾਰ ਛੱਡਿਆ ਜਾ ਰਿਹਾ, ਪਰ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਜੀ।
ਇਦਾਂ ਹੀ ਹੈ ਜੀ, ਦੇਖੋ ਰਾਮ ਰਹੀਮ ਜਿਹੜਾ ਹੈ, ਉਹ ਹਕੂਮਤ ਦਾ ਦਲਾਲ ਬਣਿਆ, ਉਹਨੂੰ ਛੱਡਿਆ ਜਾਂਦਾ ਹੈ। ਜਿਹੜੇ ਸਿੱਖ ਨੇ ਉਹ ਹਕੂਮਤ ਦੇ ਬਾਗੀ ਨੇ, ਬਾਗੀ ਨੂੰ ਕੌਣ ਛੱਡਦਾ ਹੁੰਦਾ? ਸੋ ਇਹ ਆਪਾਂ ਨੂੰ ਵੇਖਣਾ ਪੈਣਾ, ਫਰਕ ਹੈ ਸਿੱਖਾਂ ਦਾ ਤੇ ਰਾਮ ਰਹੀਮ ਦਾ। ਲੇਕਿਨ
ਫਰਕ ਆ ਸਿੱਖਾਂ ਦਾ ਤੇ ਰਾਮ ਰਹੀਮ ਦਾ। ਇਹ ਬੋਲ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ। ਵੱਡੀ ਖੁਸ਼ਖਬਰੀ ਸਿੱਖ ਕੌਮ ਦੇ ਲਈ ਇਹ ਆ, ਜਿਵੇਂ ਹੁਣ ਸਾਡੇ ਸਿੱਖਾਂ ਨੇ ਬਹੁਤ ਜ਼ਿਆਦਾ, ਮੈਂ ਕਹਿੰਦਾ ਵੀ ਸ਼ਿਕੰਜਾ ਕੱਸ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਦੇ ਲਈ। ਤਾਂ ਤੁਸੀਂ ਕਹੋਗੇ ਇਹ ਕਿਵੇਂ ਹੋ ਸਕਦਾ? ਦੇਖੋ, ਪੂਰੀ ਚਰਚਾ ਦੇ ਵਿੱਚ ਗੱਲ ਆ ਚੁੱਕੀ ਹੈ ਪੰਜਾਬ ਦੇ ਵਿੱਚ, ਜਿਹੜਾ ਭਾਈ ਦੀਪ ਸਿੱਧੂ ਦਾ ਭਰਾ ਚੋਣ ਲੜਨ ਜਾ ਰਿਹਾ, ਉਸ ਬੰਦੇ ਨੇ, ਉਹ ਵਕੀਲ ਵੀ, ਐਡਵੋਕੇਟ ਵੀ ਨੇ ਉਹ ਪੇਸ਼ੇ ਤੋਂ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਾਹਰ ਲਿਆਵਾਂਗੇ। ਤਾਂ ਮੈਂ ਹੁਣ ਇੱਥੇ ਕਹਿਣਾ ਚਾਹੂੰਗਾ, ਜਿਹੜੇ ਬੰਦਿਆਂ ਦੇ ਉੱਤੇ ਜਿਹੜੇ ਵੱਡੇ ਐਕਟ ਲੱਗੇ ਨੇ, ਵੱਡੇ ਵੱਡੇ ਮਾਮਲੇ ਦਰਜ ਨੇ ਇਹਨਾਂ ਦੇ ਉੱਤੇ, ਜਿਵੇਂ ਕਿ ਰਾਮ ਰਹੀਮ ਸਰਸੇ ਵਾਲਾ ਬਾਬਾ, ਇਹ ਮੈਂ ਨਹੀਂ, ਪੂਰੀ ਦੁਨੀਆ ਜਾਣਦੀ ਹੈ ਵੀ ਉਹਦੇ ਉੱਤੇ ਦੋਸ਼ ਕਿਹੜੇ ਲੱਗੇ ਆ, ਮੈਨੂੰ ਦੱਸਣ ਦੀ ਲੋੜ ਨਹੀਂ। 25 ਅਗਸਤ ਮੇਰੇ ਹਾਲੇ ਵੀ ਯਾਦ ਆ, ਜਦੋਂ ਉਹਨੂੰ ਸਜ਼ਾ ਸੁਣਾਈ ਸੀ ਜੱਜ ਜਗਦੀਪ ਸਿੰਘ ਨੇ। ਇਹ ਵੀ ਮੇਰੇ ਯਾਦ ਆ ਵੀ ਜੱਜ ਦਾ ਨਾਮ ਜਗਦੀਪ ਸਿੰਘ ਸੀ, ਤਾਂ ਉਹ ਵੀ ਕੋਈ ਸੂਰਬੀਰ ਯੋਧਾ ਹੀ ਨਿਕਲਿਆ ਸੀ, ਜਿਨ੍ਹਾਂ ਨੇ ਨਾ ਡਰਦੇ ਹੋਏ, ਐਡੀ ਵੱਡੀ ਸਰਕਾਰ ਆਪਣੇ ਆਪ ਦੇ ਵਿੱਚ ਇਹ ਸਰਸੇ ਵਾਲਾ। ਤਾਂ ਤੁਸੀਂ ਇਹ ਸਮਝੋ ਵੀ ਜਿਹੜੇ ਐਡੇ ਵੱਡੇ ਦੋਸ਼ੀਆਂ ਨੂੰ ਤਾਂ ਛੱਡ ਸਕਦੀ ਹੈ ਸਰਕਾਰ, ਛੱਡੇ ਵੀ ਕੀ? ਉਹਨਾਂ ਦੀ ਜਿਹੜੀ ਹਰਿਆਣੇ ਵਾਲੀ ਸਰਕਾਰ ਹੈ, ਉਹ ਆਪਣੇ ਫਾਇਦੇ ਦੇ ਲਈ, ਆਪਣੇ ਚੋਣ ਪ੍ਰਚਾਰ ਦੇ ਲਈ ਉਹਨੂੰ ਬਾਹਰ ਕੱਢ ਰਹੇ ਨੇ, ਤੇ ਸਾਡੇ ਵਾਲੀ ਸਰਕਾਰ ਆ ਜਿਹੜੀ ਸੂਬੇ ਦੀ, ਪੰਜਾਬ ਦੀ ਜਿਹੜੀ ਗੰਦੀ ਸਰਕਾਰ ਚੁਣੀ ਸੀ ਸਾਡੇ ਲੋਕਾਂ ਨੇ, ਉਹ ਸਾਡੇ ਸਿੰਘਾਂ ਨੂੰ ਅੰਦਰ ਦੇਈ ਬੈਠੀ ਹੈ। ਕਿੰਨਾ ਫਰਕ ਆ ਜ਼ਮੀਨ ਤੇ ਆਸਮਾਨ ਦਾ। ਭਾਵੇਂ ਫਾਇਦੇ ਲਈ ਲਿਆਉਂਦੇ ਨੇ, ਪਰ ਬੰਦੇ ਨੂੰ ਬਾਹਰ ਲਿਆਉਂਦੇ ਨੇ। ਇਹਨਾਂ ਨੂੰ ਪਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਫਾਇਦੇ ਦਾ ਹੈ ਨਹੀਂ। ਉਹਨਾਂ ਨੇ ਆਪਣੀ ਜਿਹੜੀ ਸਿੱਖ ਕੌਮ ਦੇ ਪ੍ਰਤੀ ਗੱਲ ਕਰਨੀ ਹੈ, ਗੁਰੂਆਂ ਦੇ ਪ੍ਰਤੀ ਗੱਲ ਕਰਨੀ ਹੈ, ਨਸ਼ੇ ਪੱਤਿਆਂ ਦੇ ਪ੍ਰਤੀ ਗੱਲ ਕਰਨੀ ਹੈ, ਜਿਹੜੀ ਕਿ ਇਹਨਾਂ ਸਰਕਾਰਾਂ ਨੂੰ ਨਹੀਂ ਪਚਦੀ ਹੁੰਦੀ। ਇਹ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ।
ਪਰ ਇੱਕ ਪਾਸੇ ਬਾਬੇ ਨੂੰ ਛੱਡਿਆ ਜਾ ਰਿਹਾ, ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ। ਇੱਕ ਪਾਸੇ ਸਾਡੇ ਸਿੰਘ ਅਰਜ਼ੀਆਂ ਵੀ ਲਾਉਂਦੇ ਨੇ ਬੜੇ ਸਾਲਾਂ ਤੋਂ, ਉਹਨਾਂ ਦੀ ਕਿਤੇ ਨਾ ਕਿਤੇ ਫੇਰ ਸੁਣੀ ਜਾਂਦੀ ਹੈ ਜਦੋਂ ਕੋਈ ਯੋਧਾ ਵਕੀਲ ਉਹਨਾਂ ਦੇ ਹੱਕ ਦੇ ਵਿੱਚ ਖੜ ਜਾਂਦਾ। ਟੱਕਰ ਦੇਣ ਵਾਲੇ ਬਹੁਤ ਸਾਰੇ ਵਕੀਲ ਸਾਡੇ ਭਰਾ ਬਹੁਤ ਉੱਠ ਖੜੇ ਨੇ ਪੰਜਾਬ ਦੇ ਵਿੱਚ, ਜਿਵੇਂ ਕਿ ਪਹਿਲਾ ਨੰਬਰ ਇਮਾਨ ਸਿੰਘ ਖਾਰਾ ਐਡਵੋਕੇਟ ਜਿਹੜੇ ਵਕੀਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ। ਦੂਜੇ ਨੰਬਰ ਤੇ ਹੁਣ ਜਿਹੜੀ ਕਿ ਸਭ ਤੋਂ ਵੱਡੀ ਗੱਲ ਜਿੱਤ ਸਿੱਖਾਂ ਦੇ ਲਈ ਇਹ ਹੋਣੀ ਹੈ ਕਿ ਜਿਹੜਾ ਦੀਪ ਸਿੱਧੂ ਦਾ ਭਰਾ ਚੋਣ ਵੀ ਲੜੂਗਾ ਤੇ ਉਤੋਂ ਪੇਸ਼ੇ ਤੋਂ ਵਕੀਲ ਵੀ, ਉਹਦਾ ਕੇਸ ਵੀ ਲੜੂਗਾ। ਤੇ ਪੰਜਾਬੀਓ, ਸਿੱਖ ਕੌਮ ਨੂੰ ਮੇਰੀ ਅਪੀਲ ਹੈ ਕਿ ਵੱਡੇ ਪੱਧਰ ਤੇ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ, ਜੇ ਨਹੀਂ ਕਿਸੇ ਨੂੰ ਸੁਣਿਆ ਮੈਂ ਦੁਬਾਰਾ ਸੁਣਾ ਦਿੰਨਾ, ਉਹਨੇ ਇਹ ਗੱਲ ਕਹੀ ਹੈ ਵੀ ਜੇ ਸਿੰਘ ਕਢਾਉਣੇ ਆ ਬੰਦੀ ਸਿੰਘ, ਭਾਵੇਂ ਵੀਡੀਓ ਪੁਰਾਣੀ ਸੀ, ਵੀ ਸਾਨੂੰ ਸੰਘਰਸ਼ ਕਰਨਾ ਪੈਣਾ। ਤਾਂ ਫਿਰ ਹੁਣ ਇਹਨਾਂ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਕਹਿਣ ਵਾਲੇ ਤਾਂ ਅੰਦਰ ਨੇ, ਇਹਨਾਂ ਗੱਲਾਂ ਦੇ ਉੱਤੇ ਪਹਿਰਾ ਕੌਣ ਦੇਊਗਾ ਬਈ? ਉਹ ਸਾਡਾ ਫਰਜ਼ ਬਣਦਾ, ਸਾਡੀ ਕੌਮ ਦਾ ਫਰਜ਼ ਬਣਦਾ, ਸਾਡੇ ਪੂਰੇ ਪੰਜਾਬ ਦਾ ਫਰਜ਼ ਬਣਦਾ, ਪੂਰੇ ਪੰਥ ਦਾ ਫਰਜ਼ ਬਣਦਾ। ਮੈਂ ਕਹਿੰਦਾ ਜਿੰਨੀਆਂ ਸਾਡੇ ਪੰਜਾਬ ਦੇ ਵਿੱਚ ਸਿੱਖ ਜਥੇਬੰਦੀਆਂ ਨੇ, ਅਗਰ ਇੱਕ ਵਾਰੀ ਅਲਟੀਮੇਟਮ ਪੂਰੇ ਤੌਰ ਤੇ ਦੇ ਦੇਣ ਸਰਕਾਰ ਨੂੰ ਕਿ ਸਾਡਾ ਬੰਦਾ ਕੱਢੋ ਤੇ ਨਹੀਂ ਤੁਹਾਡਾ ਤਖਤਾ ਪਲਟ ਕਰਾਂਗੇ ਅਸੀਂ। ਸਿੱਖ ਕੌਮ ਦੀ ਗਿਣਤੀ ਕੋਈ ਛੋਟੀ ਮੋਟੀ ਨਹੀਂ ਹੈਗੀ। ਇਹ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਈ ਵੀਡੀਓ ਦੇ ਵਿੱਚ, ਮੈਂ ਜ਼ਿਕਰ ਕੀਤਾ, ਪੰਜਾਬ ਦੇ ਵਿੱਚ ਬਹੁਤ ਵੱਡੀ ਆਬਾਦੀ ਹੈ ਸਿੱਖ ਕੌਮ ਦੀ। ਕੱਲੀ ਸਿੱਖ ਕੌਮ ਹੀ ਨਹੀਂ, ਬਲਕਿ ਜਿਹੜੇ ਨਹੀਂ ਬਾਣਾ ਧਾਰੀ ਸਾਡੇ ਵਰਗੇ ਨੌਜਵਾਨ, ਉਹਨਾਂ ਦੇ ਦਿਲ ਵਿੱਚ ਵੀ ਮੈਂ ਕਹਿੰਦਾ ਗੁਰੂ ਦਾ ਵਾਸ ਆ, ਉਹਨਾਂ ਦੇ ਅੰਦਰ ਵੀ ਇੱਕ ਸਿੰਘ ਬੈਠਾ ਹੋਇਆ, ਜਿਵੇਂ ਕਿ ਸਾਡੇ ਵੀ ਬੈਠਾ। ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰ ਦੱਸਿਆ। ਕਈ ਕਹਿ ਦਿੰਦੇ ਨੇ ਮੋਨਾ ਪੱਗ ਨਹੀਂ ਬੰਨੀ ਜੀ, ਦਸਤਾਰ ਨਹੀਂ ਬੰਨੀ। ਨਹੀਂ, ਵਿਚਾਰ ਜਿਹੜੇ ਵਿਚਾਰ ਨੇ ਉਹ ਗੁਰੂ ਦੇ ਭਾਵਨਾਵਾਂ ਦੇ ਹੋਣੇ ਚਾਹੀਦੇ ਨੇ। ਮੈਂ ਕਹਿੰਦਾ ਸੀਨੇ ਦੇ ਵਿੱਚ ਦਸਤਾਰ ਕੱਲੀ ਕੋਈ ਬੰਦੇ ਨੂੰ ਜ਼ਿਆਦੇ ਨਹੀਂ ਉਹ ਕਰਨੀ। ਮੈਂ ਅਪਮਾਨ ਨਹੀਂ ਕਰਦਾ ਦਸਤਾਰਧਾਰੀ ਕਿਸੇ ਵੀ ਬੰਦੇ ਦਾ, ਕਿਉਂਕਿ ਦਸਤਾਰ ਸਾਡੇ ਗੁਰੂਆਂ ਦੀ ਦੇਣ ਹੈ। ਪਰ ਮੈਂ ਆਪਣੀ ਗੱਲ ਕਰ ਰਿਹਾ, ਕੋਈ ਹੋਰ ਮੇਰਾ ਵੀਰ ਕਿਧਰੇ ਹੋਰ ਨਾ ਲੈ ਜਾਵੇ ਗੱਲ ਨੂੰ। ਤਾਂ ਮੈਂ ਕਹਿਣਾ ਵੀ ਜਿਹੜੀ ਦਸਤਾਰ ਹੈ ਉਹ ਆਪਣੇ ਪ੍ਰਤੀ ਚਲੋ ਕੋਈ ਗੱਲ ਨਹੀਂ, ਜਦੋਂ ਮੇਰੇ ਕਰਮਾਂ ਚ ਆਈ ਮੈਂ ਵੀ ਬੰਨੂਗਾ। ਚਲੋ ਮੈਂ ਹੁਣ ਆਖਰੀ ਤੇ ਤੁਹਾਨੂੰ ਇਹੀ ਬੇਨਤੀ ਕਰਦਾ ਪੰਜਾਬੀਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ। ਦੂਜਾ ਨੰਬਰ, ਪੰਥ ਦੇ ਲਈ ਹਰ ਇੱਕ ਬੰਦੇ ਨੂੰ ਯਾਰ ਬਾਈ ਅੱਗੇ ਲਿਆਓ, ਇਹਨਾਂ ਮੋਰਚਿਆਂ ਦੇ ਲਈ ਜਜ਼ਬਾ ਕਾਇਮ ਰਹੇ। ਮੈਂ ਕਹਿੰਦਾ ਮੇਰੀ ਵੀਡੀਓ ਸ਼ੇਅਰ ਕਰ ਦਿਆ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਕਹਿੰਦਾ ਵੀ ਜਜ਼ਬਾ ਕਾਇਮ ਰਹੂਗਾ ਸਾਡੇ ਲੋਕਾਂ ਦੇ ਵਿੱਚ, ਸਾਡੀ ਕੌਮ ਦੇ ਪ੍ਰਤੀ, ਸਾਡੇ ਪੰਥ ਦੇ ਪ੍ਰਤੀ, ਸਾਡੇ ਸਿੱਖਾਂ ਦੇ ਪ੍ਰਤੀ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਦਬਾਉਣਾ ਨਾ ਜੀ ਭੁੱਲਣਾ। ਧੰਨਵਾਦ।